ਨਾ ਤੋਂ ਜੀ ਕੰਪਲੇਂਟਸ ਕਾਫੀ ਆ ਰਹੀਆਂ ਸੀ ਕਿ ਜਿੰਨਾਂ ਕੋ ਲਾਇਸੈਂਸ ਨਹੀਂ ਹੈਗਾ ਅਨਔਥਰਾਇਜ਼ ਜਗਾ ਵਾ ਉੱਥੇ ਲੋਕ ਸ਼ਰਾਬ ਪਿੰਦੇ ਆ ਔਰ ਰੋਡਸ ਦੇ ਉੱਪਰ ਐਕਸੀਡੈਂਟਸ ਹੁੰਦੇ ਆ ਇਹਨੂੰ ਲੈ ਕੇ ਕਾਫੀ ਦਿਨਾਂ ਤੋਂ ਮੁਹਿੰਮ ਚੱਲ ਰਹੀ ਆ ਕੰਟੀਨਿਊਸ ਚੈਕਿੰਗ ਹੋ ਰਹੀ ਸੀ ਅੱਜ ਪੁਲਿਸ ਲੋਕਲ ਪੁਲਿਸ ਡਿਸਟ੍ਰਿਕਟ ਪੁਲਿਸ ਨੂੰ ਨਾਂ ਲੈ ਕੇ ਚੈਕਿੰਗ ਕੀਤੀ ਗਈ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਨੇ ਮਾਨਯੋਗ ਸਾਡੇ ਐਕਸਾਈਜ਼ ਕਮਿਸ਼ਨਰ ਸਾਹਿਬ ਦੇ ਹੁਕਮਾਂ ਨਾਲ ਤੇ ਦੋ ਜਗ੍ਹਾ ਆਪਾਂ ਲਿਕਰ ਫੜੀ ਹੋਈ ਆ ਜੀ ਜਿਹਦੇ ਚ ਇੱਕ ਫਰੈਂਡ ਐਕਸਲੈਂਟ ਹੈ ਫਰੈਂਡ ਐਕਸਲੈਂਟ ਫੂਡ ਕਾਰ ਤੇ ਇੱਕ ਦਿੱਲੀ ਦਰਬਾਰ ਆ ਫਰੈਂਡ ਐਕਸਲੈਂਟ ਫੂਡ ਕੋਰਨਰ ਕੋਲ ਕੱਲਾ ਡਰੋਡ ਬੀਅਰ ਦਾ ਲਾਇਸੈਂਸ ਹੈ ਬਟ ਉਹਦੇ ਕੋਲ ਲਿਕਰ ਦਾ ਨਹੀਂ ਹੈ ਜਦ ਕਿ ਉਹ ਲਿਕਰ ਪਲਾ ਰਿਆ ਸੀ ਆਪਾਂ ਜੋ ਕਾਨੂੰਨੀ ਬੰਦੀ ਕਾਨੂੰਨੀ ਕਾਰਵਾਈ ਆ ਉਹ ਕਰ ਰਹੇ ਆ ਤੇ ਇਹਦੇ ਕੋਲ ਤੇ ਬਿਲਕੁਲ ਲਾਇਸੈਂਸ ਨਹੀਂ ਹੈ ਦਿੱਲੀ ਦਰਬਾਰ ਕੋਲ ਤੇ ਜੋ ਐਕਟ ਦੇ ਅੰਦਰ ਬੰਦਾ ਹੈ ਉਹ ਆਪਾਂ ਕਾਰਵਾਈ ਕਰ ਰਹੇ ਆ ਅ ਅਨੋਥਰ ਹੀ ਜਗ੍ਹਾ 'ਚ ਸ਼ਰਾਬ ਪਲਾਉਣ ਦੀ ਉਹ ਬੋਟਲ ਸੀ ਆਪਾਂ ਕਰ ਲਈ ਹੈ ਰਿਕਵਰਡ ਜੀ ਤੇ ਇਹਨਾਂ ਤੇ ਆਪਾਂ ਜਿਹੜੀ ਵੀ ਬੰਦੀ ਕਾਰਵਾਈ ਆ ਉਹ ਕਰ ਰਹੇ ਆ ਜੀ ਤਰਾ ਹੋਰ ਵੀ ਕੇਜੋ ਦਾ ਘਾੜੇ ਆ ਤੇਰੇ ਹੱਗੇ ਉਹ ਨਿਕਲ ਰਿਹਾ ਕੰਟੀਨਿਊਸਲੀ ਸਰ ਕੰਟੀਨਿਊਸਲੀ ਹੁਣ ਇਹ ਮੁਹਿੰਮ ਚੱਲ ਰਹੀ ਹੈ ਜੀ ਥੈਂਕ ਯੂ ਮੈਂ ਦੀਪਕ ਕੁਮਾਰ ਐਕਸਾਈਜ਼ ਇਨਸਪੈਕਟਰ ਗੁਰਦਾਸਪੁਰ ਜੀ ਆਫਿਸ ਆਫ ਅਸਿਸਟੈਂਟ ਐਕਸਾਈਜ਼ ਕਮਿਸ਼ਨਰ ਗੁਰਦਾਸਪੁਰ ਦੇ ਹੁਕਮਾਂ ਨਾਲ ਤੇ ਐਸਐਸਪੀ ਸਾਹਿਬ ਦੇ ਹੁਕਮਾਂ ਨਾਲ ਆਪਾਂ ਰੇਡ ਕਰ ਰਹੇ ਹਾਂ ਜੀ ਰੇਡ ਜੀ ਸਾਡਾ ਡਿਸਟ੍ਰਿਕਟ ਗੁਰਦਾਸਪੁਰ ਪੁਲਿਸ ਤੇ ਐਕਸਾਈਜ਼ ਇਨਸਪੈਕਟਰ ਨਾਲ ਹੀ ਸਾਂਝਾ ਰੇਡ ਕੀਤਾ ਗਿਆ ਹੈ ਜੀ ਰੇਡ ਕੀਤਾ ਗਿਆ ਕਿ ਜਿੱਦਾਂ ਇਹ ਇਨਲੀਗਲ ਹਾਤੇ ਜਿੰਨਾ ਕੋ ਲਾਇਸੈਂਸ ਨਹੀਂ ਹੈਗਾ दारू ਪਲਾਂ ਦਾ ਬੀਅਰ ਪਲਾਂ ਦਾ ਉਹ ਚੱਕ ਕੇ ਕਰਦੇ ਪਏ ਆ ਜੀ ਅਗਰ ਗਲਤ ਪਾਏਗੇ ਤੇ ਐਕਸਾਈਜ਼ ਇਨਸਪੈਕਟਰ ਨਾਲ ਆ ਜੀ ਲੋਕਲ ਬੰਦੀ ਪੁਲਿਸ ਕਾਰਵਾਈ ਕੀਤੀ ਜਾਏਗੀ ਜੀ ਕੀ ਕਾਰਵਾਈ ਜਦੋਂ ਤੇ ਐਫ ਆਈ ਆਰ ਰਜਿਸਟਰ ਕੀਤੀ ਬਿਲਕੁਲ ਜੀ ਐਫ ਆਈ ਆਰ ਰਜਿਸਟਰ ਕਰਾਂਗੇ ਜੀ ਅਗਰ ਉਹਨਾਂ ਦੇ ਕੋਈ ਤਰਾਜੁਕ ਚੀਜ਼ ਮਿਲਦੀ ਹੈ ਪ੍ਰੋਪਰ ਵੀਡੀਓ ਨਾਲ ਕਾਨਫਰੰਸ ਚਲਦੀ ਪਈ ਜੀ ਲਾਈਵ ਵੀਡੀਓ ਬਣਦੀ ਪਈ ਜੋ ਵੀ ਵੀਡੀਓ ਬਚਾਏਗਾ ਯੋਗ ਸਾਈਸ ਸੈਕਟਰ ਸਾਨੂੰ ਦੱਸਣ ਕਿ ਆਪਾਂ ਪ੍ਰੋਪਰ ਕਾਰਵਾਈ ਕੀਤੀ ਹੈ ਜਿਹੜੇ ਬਾਕੀਆਂ ਲਈ ਕੀ ਹੈ ਜਿਹੜੇ ਬਾਕੀਆਂ ਲਈ ਮੈਸੇਜ ਇਹ ਹੈ ਕਿ ਪ੍ਰੋਪਰ ਆਪਣਾ ਤੁਸੀਂ ਲਾਇਸੈਂਸ ਲੈ ਕੇ ਹੀ ਕੰਮ ਕਰੋ ਅਊਟ ਲਾਇਸੈਂਸ ਨਾ ਕੰਮ ਕਰੋ ਤੇ ਜਿਹੜੇ ਰੋਡ ਦੇ ਉੱਪਰ दारू ਪੀਂਦੇ ਆ ਗੱਡੀਆਂ ਖਿਲਾੜ ਕੇ ਆਹਾਤਿਆਂ ਦੇ ਉੱਪਰ ਐਕਸੀਡੈਂਟ ਹੋਣ ਦਾ ਬਹੁਤ ਕਾਰਨ ਪਬਲਿਕ ਬਹੁਤ ਕੰਪਲੇਂਟ ਆ ਰਹੀ ਜੀ ਇਹਨਾਂ ਦੀ ਉਹਨੂੰ ਅਸੀਂ ਮੱਧੇ ਨਰੇ ਰੱਖਦੇ ਹੋਏ ਰੇਡ ਕੀਤੀ ਜੀ ਬਹੁਤ ਬਿਲਕੁਲੀ ਬਿਲਕੁਲੇ ਫੋਰਥ ਜਗਾ ਰੇਡ ਆ ਜੀ ਇਹ ਸਾਡੇ ਵੱਲੋਂ ਚੱਲ ਰਹੀ ਹੈ ਤਿੰਨ ਜਗ੍ਹਾ ਪਹਿਲਾਂ ਰੇਡ ਹੋ ਚੁੱਕੀ ਆਲਰੇਡੀ ਜੀ ਨੈਕਸਟ ਵੀ ਕਰ ਰਹੇ ਆ ਜ ਮੈਸੇਜ ਇਹ ਹੋਇਆ ਜੀ ਜੇਰ ਤੁਹਾਡੇ ਕੋਲ ਪ੍ਰੋਪਰ ਬੀਅਰ ਬਾਰ ਦਾ ਲਾਇਸੈਂਸ ਦਾ ਵਿਸਕੀ ਦਾ ਹੈਗਾ ਤੇ ਚਲਾਓ ਨਹੀਂ ਤੇ ਫਿਰ ਬੰਦੀ ਸੰਬੰਧਤ ਕਾਰਵਾਈ ਕੀਤੀ ਜਾਏਗੀ ਐਫਆਰ ਲਾਂਚ ਕੀਤੀ ਜਾਏਗੀ